ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ। ਉਸਤਾਦ ਜੀ, ਪਤਾ ਇਹਨਾਂ ਦਾ? ਚੜ੍ਹਦੇ ਪੰਜਾਬ ਦੇ ਵਿੱਚ ਇੱਕ ਕੁੜੀ ਸੀ।
ਅੱਛਾ।
ਜਿਹੜੀ ਕਿ ਵਲਗਰ ਤੇ ਮਤਲਬ ਗੰਦੀਆਂ ਵੀਡੀਓ, ਜਿਵੇਂ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਗੰਦ ਪਿਆ ਹੈ ਕਿ ਹਰ ਕੋਈ ਜਿਹੜਾ ਟਿਕਟੌਕ, ਸਨੈਪਚੈਟ, ਇੰਸਟਾਗ੍ਰਾਮ, ਮਤਲਬ ਗੰਦ ਪਾਇਆ ਹੈ ਲੋਕਾਂ ਕਈਆਂ ਨੇ ਨਾ, ਕਿ ਮਤਲਬ ਬੱਚੇ ਵੀ ਵੇਖਦੇ ਨੇ ਆਪਣੇ ਮੋਬਾਈਲ, ਆਪਾਂ ਜਵਾਕਾਂ ਨੂੰ ਦੇ ਦਿੰਦੇ ਆਂ, ਧੀਆਂ ਨੂੰ ਦੇ ਦਿੰਦੇ ਆਂ, ਪੁੱਤਰਾਂ ਨੂੰ ਦੇ ਦਿੰਦੇ ਆਂ, ਆਹ ਲਓ ਜੀ ਤੁਸੀਂ ਵੇਖ ਲਵੋ, ਆਹਰੇ ਲੱਗੇ ਰਹਿੰਦੇ ਨੇ। ਉਹ ਸਕਰੋਲ ਕਰਦਿਆਂ ਕਰਦਿਆਂ ਕਈ ਵਾਰੀ ਵਿੱਚ ਇਹੋ ਜਿਹੀ ਗੰਦੀ ਵੀਡੀਓ ਆ ਜਾਂਦੀ ਹੈ ਕਿ ਬੰਦਾ ਆਪ, ਵਡਾ ਬੰਦਾ ਸ਼ਰਮਸ਼ਾਰ ਹੋ ਜਾਂਦਾ ਤੇ ਬੱਚਿਆਂ ਤੇ ਉਹਦਾ ਕੀ ਇੰਪੈਕਟ ਪਏਗਾ। ਅੱਛਾ, ਇਹੀ ਇੱਕ ਨਾ ਕੰਚਨ ਕੁਮਾਰੀ ਸੀ, ਬਿਹਾਰ ਦੀ ਆਂਹਦੇ ਨੇ, ਔਰ ਕਮਲ ਕੌਰ ਭਾਬੀ ਦੇ ਨਾਂ ਤੋਂ ਉਹਦੀ ਆਈਡੀ ਸੀ, ਜਿਹਨੂੰ ਮਤਲਬ ਭਾਈ Amritpal Singh ਮਹਿਰੋ, ਉਹਨਾਂ ਨੇ ਮਤਲਬ ਗੱਡੀ ਚਾੜ੍ਹਤਾ। ਔਰ ਲੋਕੀ ਪੰਜਾਬ 'ਚ ਬੜੀ ਉਹਦੀ ਸਪੋਰਟ ਕਰਨ ਡਏ ਨੇ ਕਿ ਚੰਗਾ ਕੀਤਾ। ਔਰ ਉਹਦੇ ਵੱਲ ਵੇਖ ਮਾਰਤਾ।
ਚਾੜ੍ਹਤਾ ਮਤਲਬ ਅੱਛਾ।
ਉਹਦੇ ਵੱਲ ਵੇਖ ਕੇ ਜੇਹੜੇ ਬਾਕੀ ਸੋਸ਼ਲ ਮੀਡੀਆ ਇਨਫਲੂਐਂਸਰ ਸਨ, ਉਹਨਾਂ ਦੇ ਵਿੱਚ ਬੜਾ ਡਰ ਤੇ ਬੜਾ ਖੌਫ। ਉਹ ਹੁਣ ਕਈ ਮਾਫੀਆਂ ਤੇ ਕਈ ਵੀਡੀਓ ਡਿਲੀਟ ਕਰਨ ਡਏ ਨੇ, ਕਈ ਕੁਛ ਕਰਨ ਡਏ ਨੇ। ਮਤਲਬ ਇੱਕ ਅਗਰ ਬੰਦੇ ਨਾਲ ਇਸ ਤਰ੍ਹਾਂ ਹੋਇਆ ਤੇ ਬਾਕੀਆਂ ਦੇ ਵਿੱਚ ਖੌਫ ਆ ਗਿਆ। ਅੱਛਾ, ਡੈਫੀਨੇਟਲੀ ਤੁਸੀਂ ਇੱਕ ਕੰਟਰੀ ਵਿੱਚ ਰਹਿੰਦੇ ਹੋ, ਆਪਣਾ ਇੱਕ ਸਰਕਾਰ, ਇੱਕ ਗੌਰਮੈਂਟ, ਇੱਕ ਲਾਜ਼ ਕਾਨੂੰਨ ਵੀ ਹੁੰਦੇ ਨੇ, ਰੂਲ ਵੀ ਹੁੰਦੇ ਨੇ। ਉਹਦਾ ਹੁਣ ਕੀ ਇੰਪੈਕਟ? ਭਾਈ ਅੰਮ੍ਰਿਤਪਾਲ ਨੂੰ ਤੇ ਪੂਰਾ ਪੰਜਾਬ ਸਪੋਰਟ ਕਰਨ ਡਿਆ, ਲੇਕਿਨ ਸਰਕਾਰ ਜਿਹੜੀ ਹੈ ਡੈਫੀਨੇਟਲੀ ਉਹ ਤੇ ਉਹਨੂੰ ਸਮਝੇਗੀ ਕਿ ਕਾਤਲ ਹੈ, ਇਹਨੇ ਕਤਲ ਕੀਤਾ, ਮੁਜਰਮ। ਲੇਕਿਨ ਹੁਣ ਉਹ ਮਾਮਲਾ ਕਿੱਦਾਂ, ਕਿਹੜੇ ਪਾਸੇ ਜਾਏਗਾ?
ਵਲਗੈਰਿਟੀ ਨੂੰ ਪ੍ਰਮੋਟ ਕਰਨ ਵਾਲੇ ਦੀ ਕੋਈ ਨਾ ਕੋਈ ਸਜ਼ਾ ਤੇ ਹੋਣੀ ਚਾਹੀਦੀ ਨਾ, ਜਿਹਦੀ ਵਜ੍ਹਾ ਤੋਂ ਕਿੰਨੇ ਲੋਕਾਂ ਦੇ, ਕਿੰਨੇ ਮਾਸੂਮ ਲੋਕਾਂ ਦੇ ਦਿਮਾਗਾਂ ਤੇ ਅਸਰ ਪੈਂਦਾ।
ਬਿਲਕੁਲ।
ਉਹਦਾ ਫਿਰ ਬੰਦਾ ਕੀ ਹੱਲ ਕਰੇ?
ਸਰ, ਉਹ ਇੱਥੋਂ ਆਂਹਦੇ ਨੇ ਕਿ ਜਿਹੜੇ ਰੇਪ ਵਗੈਰਾ ਦਾ ਸੀਨ ਸੀ, ਉਹਨਾਂ ਨੇ ਬੜਾ ਜਨਮ ਲੈਂਦੇ ਸਨ ਬੱਚਿਆਂ ਦੇ ਵਿੱਚ ਇੱਕ ਹਵਸ, ਇੱਕ ਚੀਜ਼ ਜਿਹੜੀ ਹੈ ਉਹ ਆਉਂਦੀ ਸੀ ਕਿ ਇਹੋ ਜਿਹੀਆਂ ਵੀਡੀਓ ਵੇਖ ਵੇਖ ਕੇ। ਤੇ ਬਾਕੀ ਚਲੋ, ਆਪਣੇ ਕੋਲ ਇੱਕ ਵੀਡੀਓ ਹੈ, ਪਹਿਲੇ ਆਪਾਂ ਇਹ ਵੀਡੀਓ ਵੇਖ ਲਈਏ, ਫਿਰ ਬਾਅਦ ਚ ਗੱਲਬਾਤ ਕਰਨੇ ਆਂ ਜੀ। ਤੇ ਪਹਿਲੇ ਵੀਡੀਓ ਪਲੇ ਕਰਦੇ ਆਂ।
Amritpal Singh ਮਹਿਰੋ ਦਾ ਕੇਸ ਤੁਹਾਡੇ ਸਾਰਿਆਂ ਦੇ ਧਿਆਨ ਦੇ ਵਿੱਚ ਹੋਊਗਾ ਤੇ ਉਹਨਾਂ ਨੂੰ ਜਿਹੜੇ ਨਾਲ ਦੇ ਸਾਥੀ ਸੀ, ਅੱਜ ਕੋਰਟ ਦੇ ਵਿੱਚ ਬਠਿੰਡੇ ਉਹਨਾਂ ਨੂੰ ਪੇਸ਼ ਕੀਤਾ ਜਾਂਦਾ। ਜਿਹੜੇ ਉਹਦੇ ਦੋ ਸਾਥੀ ਸਨ, ਫੜੇ ਗਏ ਸਨ ਉਸ ਟਾਈਮ। ਪੁਲਿਸ ਨੇ ਆਪਦੀ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਵੱਡਾ ਖੁਲਾਸਾ ਕੀਤਾ ਕਿ Amritpal Singh ਮਹਿਰੋ ਦੁਬਈ ਜਿਹੜਾ ਉਹ ਚੜ੍ਹ ਗਿਆ ਤੇ ਕਿਹੜੇ ਕਿਹੜੇ ਬੰਦੇ ਉਹਨੂੰ ਛੱਡ ਕੇ ਆਉਂਦੇ, ਇਨਵੋਲਵਮੈਂਟ ਉਹਦੀ ਫੁੱਲ ਪਾਈ ਗਈ ਹੈ। ਵਕੀਲ ਖਹਿਰਾ ਜੀ, ਸਭ ਤੋਂ ਪਹਿਲਾਂ ਤਾਂ ਇਹ ਹੀ ਹੈ ਕਿ ਅੰਮ੍ਰਿਤਪਾਲ ਦੁਬਈ ਗਿਆ ਚਲਾ ਤੇ ਉਹਨਾਂ ਦੋ ਸਾਥੀ ਜਿਹੜੇ ਆ ਉਹ ਕੋਰਟ 'ਚ ਪੇਸ਼ ਕੀਤੇ ਗਏ ਤੇ ਕੋਰਟ 'ਚ ਕੀ ਹੋਇਆ ਅੱਜ?
ਦੇਖੋ, ਦੁਬਈ ਬਾਰੇ ਤਾਂ ਆਪਾਂ ਕਲੀਅਰ ਨਹੀਂ ਕਰ ਸਕਦੇ, ਉਹ ਤਾਂ ਪੁਲਿਸ ਦੀ ਜਿਹੜੀ ਆਪਦੀ ਸਟੇਟਮੈਂਟ ਆ ਰਹੀ ਹੈ ਕਿ ਇਹ ਬਾਹਰ ਗਿਆ ਹੈ। ਜੀ। ਪਰ ਇਹਨਾਂ ਦੀ ਸਟੇਟਮੈਂਟ ਤੇ ਮੈਂ ਵਿਸ਼ਵਾਸ ਨਹੀਂ ਕਰਦਾ। ਪਹਿਲਾਂ KPS Gill ਵੀ ਕਹਿੰਦਾ ਹੁੰਦਾ ਸੀ ਕਿ ਬੰਦਾ ਅਮਰੀਕਾ ਚਲਾ ਗਿਆ, ਕੈਨੇਡਾ ਚਲਾ ਗਿਆ, ਇੱਥੇ ਪਤਾ ਲੱਗਦਾ ਸੀ ਕਿ ਬੰਦੇ ਦਾ ਐਨਕਾਊਂਟਰ ਹੋ ਗਿਆ। ਜੀ। ਜਦ ਤੀਕਰ ਅੰਮ੍ਰਿਤਪਾਲ ਮਹਿਰੋਂ ਮਿਲਦਾ ਨਹੀਂ, ਜਦ ਤੱਕ ਉਹ ਅਦਾਲਤ 'ਚ ਪੇਸ਼ ਨਹੀਂ ਹੁੰਦਾ, ਤਦ ਤੱਕ ਸਾਨੂੰ ਇਹਨਾਂ ਗੱਲਾਂ ਤੇ ਜਾਂ ਪੁਲਿਸ ਦੇ ਉੱਪਰ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ, ਕਿਉਂਕਿ ਵਿਸ਼ਵਾਸ ਕਰਨ ਯੋਗ ਜਿਹੜੀ ਇਹ ਹੈ ਚੀਜ਼ ਇਹਨਾਂ ਵਾਲੀ ਨਹੀਂ ਰਹਿ ਚੁੱਕੀ। ਜੋ ਬਠਿੰਡੇ 'ਚ ਹਾਲਾਤ ਹੋਏ ਨੇ, ਕਿਵੇਂ ਮੁੰਡੇ ਤੜਫਦੇ ਮਾਰੇ ਗਏ ਨੇ, ਤੜਫਾ ਤੜਫਾ ਕੇ ਇਹਨਾਂ ਨੇ ਸੀਆਈਏ ਸਟਾਫ 'ਚ ਮਾਰੇ ਨੇ, ਜਾਂ ਕਿੰਨਾ ਇਹਨਾਂ ਨੇ ਟਾਰਚਰ ਕੀਤਾ ਉਹਨਾਂ ਨੂੰ, ਉਹ ਸਾਰੇ ਵਰਲਡ 'ਚ ਹੀ ਪਤਾ ਹੈ। ਸੋ ਇਹਨਾਂ ਦੇ ਬਿਆਨ ਮਗਰ ਲੱਗਣਾ ਕਿ ਅੰਮ੍ਰਿਤਪਾਲ ਮਹਿਰੋ ਜਿਹੜੇ ਬਾਹਰ ਚਲਾ ਗਿਆ, ਉਹ ਗੱਲ ਮੈਂ ਉਸ ਤੇ ਯਕੀਨ ਨਹੀਂ ਕਰਦਾ।
ਤੁਹਾਨੂੰ ਕੀ ਲੱਗਦਾ ਹੈ ਕਿ ਏਦਾਂ ਪੁਲਿਸ ਖਪਾ ਵੀ ਦਿੰਦੀ ਹੁੰਦੀ ਹੈ ਜਾਂ ਪਹਿਲਾਂ ਖਪਾਇਆ ਗਿਆ? ਕੇਪੀਐਸ ਗਿੱਲ ਦੀ ਉਦਾਹਰਨ ਦਿੱਤੀ ਤੁਸੀਂ।
ਕੇਪੀਐਸ ਗਿੱਲ ਨੇ ਜਦੋਂ ਬਿਆਨ ਦਿੱਤਾ ਸੀ, ਜਦੋਂ ਕਿਹਾ ਸੀ ਕਿ ਪੰਜਾਬ ਦੇ ਬਹੁਤ ਮੁੰਡੇ ਬਾਹਰ ਚਲੇ ਗਏ ਨੇ, ਤਾਂ ਉਸ ਵਕਤ ਸਰਦਾਰ ਜਸਵੰਤ ਸਿੰਘ ਖਾਲੜੇ ਦੀ ਸਟੇਟਮੈਂਟ 'ਚ ਇਹ ਕਲੀਅਰ ਹੋ ਚੁੱਕਾ ਸੀ ਕਿ ਬੰਦੇ ਬਾਹਰ ਨਹੀਂ ਗਏ, ਬੰਦੇ ਪੰਜਾਬ 'ਚ ਫੇਕ ਐਨਕਾਊਂਟਰਾਂ 'ਚ ਮਾਰੇ ਜਾ ਚੁੱਕੇ ਨੇ। ਸੋ ਸਾਨੂੰ ਇਸ ਗੱਲ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਕਿ ਉਹ ਬੰਦਾ ਬਾਹਰ ਚਲਾ ਗਿਆ ਜਾਂ ਇੱਥੇ ਹੈ। ਉਹਦਾ ਜੇ ਅੱਗੇ ਜਾ ਕੇ ਪਤਾ ਲੱਗੇ ਕਿ ਇਹ ਬੰਦਾ ਹੈ ਕਿੱਥੇ ਹੈ। ਹਾਂਜੀ।
ਜਿਹੜੇ ਇੱਕ ਉਹਦੇ ਪੇਸ਼ ਕੀਤਾ ਗਿਆ, ਅੱਜ ਕੀ ਹੋਇਆ ਬਹਿਸ ਦੇ ਵਿੱਚੋਂ ਕੀ ਨਿਕਲਿਆ?
ਦੇਖੋ, ਅੱਜ ਇੱਕ ਗੱਲ ਹੈ ਕਿ ਪੁਲਿਸ ਨੇ ਕਿਹਾ ਜੀ ਸਾਨੂੰ ਰਿਮਾਂਡ ਦਿੱਤਾ ਜਾਵੇ, ਸਾਨੂੰ 7 ਦਿਨ ਦਾ ਰਿਮਾਂਡ ਚਾਹੀਦਾ ਇਹਨਾਂ ਤੋਂ ਰਿਕਵਰ ਕਰਨਾ। ਤਾਂ ਮੈਂ ਰਿਕੁਐਸਟ ਕੀਤੀ ਸੀ ਮਾਨਯੋਗ ਅਦਾਲਤ ਦੇ ਅੱਗੇ ਕਿ ਰਿਕਵਰ ਕਰਨਾ ਕੀ ਹੈ? 2 ਦਿਨ ਹੋ ਗਏ ਨੇ ਬੰਦੇ ਨੂੰ ਤੁਹਾਡੇ ਕੋਲ, ਤੁਸੀਂ ਆਂਹਦੇ ਜਿਹੜਾ ਇਹਨਾਂ ਨੇ ਕਮਰ ਕੱਸਾ ਜਾਂ ਇਹੋ ਜਿਹਾ ਕੱਪੜਾ ਸੀ ਇਹਨਾਂ ਕੋਲ ਜਿਹਦੇ ਨਾਲ ਇਹਨਾਂ ਨੇ ਕੁੜੀ ਦਾ ਗਲ ਘੁੱਟਿਆ ਤੇ ਉਹ ਸਾੜ ਦਿੱਤਾ ਗਿਆ ਹੈ। ਤੇ ਕੋਈ ਵੈਪਨ ਹੋਰ ਹੈ ਨਹੀਂ, ਕਿਉਂਕਿ ਪੁਲਿਸ ਦੀ ਥਿਉਰੀ ਦੇ ਵਿੱਚ ਕੋਈ ਵੈਪਨ ਤਾਂ ਆਇਆ ਹੀ ਨਹੀਂ। ਫਿਰ ਉਹ ਕਹਿੰਦੇ ਜੀ ਰੈਕੀ ਕਰਦੇ ਸੀ, ਉਹ ਲੇਡੀ ਦਾ ਪਿੱਛਾ ਕਰਦੇ ਸੀ। ਪਿੱਛਾ ਤਾਂ ਤਾਂ ਕਰਨ ਜੇ ਕਿਤੇ ਘਰੋਂ ਬਾਹਰ ਨਹੀਂ ਜਾਂਦੀ। ਉਹ ਤਾਂ ਤਕਰੀਬਨ ਸੋਸ਼ਲ ਮੀਡੀਆ ਤੇ ਬੋਲਦੀ ਰਹਿੰਦੀ ਸੀ ਤੇ ਕੋਈ ਰੈਕੀ ਕਰਨ ਵਾਲੀ ਐਡੀ ਹਾਇਰ ਅਥਾਰਟੀ ਨਹੀਂ ਸੀ ਉਹ ਕਿ ਜਿਹਦੇ ਰੈਕੀ ਕਰਕੇ ਉਹਨੂੰ ਮਾਰਨਾ ਸੀ। ਸੋ ਇੱਕ ਜਿਹੜਾ ਵੀਕ ਕੇਸ ਹੈ, ਬਲਾਈਂਡ ਮਰਡਰ ਹੈ, ਉਹ ਮਰਡਰ ਦੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਮਰਡਰ ਇਹਨਾਂ ਤੋਂ ਕਲੀਅਰ ਹੋ ਜਾਏਗਾ। ਹੁਣ ਇਹਨਾਂ ਨੇ FIR ਦੇ ਵਿੱਚ ਡਾਇਰੈਕਟ ਹੀ ਲਿਖਤਾ ਕਿ Amritpal Singh ਨਾਂ ਦਾ ਬੰਦਾ ਘਰੇ ਲੈਣ ਆਇਆ ਕੁੜੀ ਨੂੰ। ਯਾਰ, ਜਿਹੜਾ ਬੰਦਾ ਇੰਨੀ ਨਫ਼ਰਤ ਕਰਦਾ, ਤੁਹਾਡੀ ਇਨਵੈਸਟੀਗੇਸ਼ਨ ਦੇ ਮੁਤਾਬਕ, ਇਹਨਾਂ ਦੇ ਕਹਿਣ ਦੇ ਮੁਤਾਬਕ ਉਹ ਬੰਦਾ ਇੰਨੀ ਨਫ਼ਰਤ ਕਰਦਾ ਹੈ, ਕੁੜੀ ਉਸ ਨੂੰ ਨਫ਼ਰਤ ਕਰਦੀ ਉਸ ਬੰਦੇ ਨੂੰ, ਤੇ ਉਹ ਬੰਦਾ ਉਹਨਾਂ ਦੇ ਘਰੇ ਆ ਜਾਊਗਾ? ਤੇ ਜੇ ਆ ਗਿਆ ਤੇ ਕੁੜੀ ਉਹਦੇ ਨਾਲ ਜਾ ਕੇ ਬਹਿ ਜਾਏਗੀ? ਇਹ ਪੋਸੀਬਲ ਹੈ ਗੱਲਾਂ? ਸੋ ਇਹ ਮੈਨੂੰ ਲੱਗਦਾ ਇਹ ਹੈ ਕਿ ਜਿਵੇਂ ਉਸ ਕੁੜੀ ਨੂੰ ਕਾਫੀ ਲੋਕ ਨਫ਼ਰਤ ਕਰਦੇ ਸੀ, ਜਿਹੜੇ ਇੱਜ਼ਤਦਾਰ ਫੈਮਲੀਆਂ ਸੀ, ਉਹ ਤਕਰੀਬਨ ਉਸ ਲੜਕੀ ਨੂੰ ਨਫ਼ਰਤ ਕਰਦੇ ਸੀ ਉਹਨਾਂ ਦੇ ਬੱਚਿਆਂ ਕਰਕੇ। ਉਹ ਹੁਣ ਮਰਡਰ ਉਸ 'ਚ ਕਿਹੜਾ ਕਰ ਗਿਆ, ਪਰ ਉਹਨਾਂ ਨੇ ਟਾਰਗੇਟ ਕਿਹਨੂੰ ਕਰ ਲਿਆ? ਜਿਹੜਾ ਸਭ ਤੋਂ ਵੱਧ ਉਹਦੇ ਉਲਟ ਬੋਲਦਾ ਸੀ। ਇੱਕ ਬਲਾਈਂਡ ਮਰਡਰ ਹੈ ਜਿਹੜਾ ਕਲੀਅਰ ਨਹੀਂ ਹੋ ਸਕਦਾ। ਉਹ ਸਿਰਫ ਇਹੀ ਗੱਲ ਹੈ ਕਿ ਉਹ ਲੜਕੀ ਨੂੰ ਨਫ਼ਰਤ ਬਹੁਤ ਕਰਦੇ ਸੀ ਉਹ। ਹੁਣ ਇੰਨੇ ਨਫ਼ਰਤ ਦੇ ਵਿੱਚ ਮਰਡਰ ਕੌਣ ਕਰ ਗਿਆ ਹੈ ਜਾਂ ਆਪ ਸੁਸਾਈਡ ਕਰ ਗਈ ਹੈ, ਤਾਂ ਗੱਲ ਡਿਫਰੈਂਟ ਹੈ।
ਪੁਲਿਸ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਕਾਰ ਪ੍ਰਮੋਸ਼ਨ ਦੇ ਲਈ ਸੱਦਿਆ ਬਠਿੰਡੇ ਦੀ ਕਿਸੇ ਕਾਰ ਮਕੈਨਿਕ ਦੇ ਕੋਲੇ, ਰਾਤ ਨੂੰ 12 ਵਜੇ ਤੱਕ ਗੱਡੀ ਦਾ ਕੰਮ ਹੁੰਦਾ ਰਿਹਾ। ਇਹ ਕੁਝ ਨਿਕਲਿਆ ਤਫਤੀਸ਼ ਚੋਂ?
ਦੇਖੋ, ਅੰਮ੍ਰਿਤਪਾਲ ਮਹਿਰੋਂ ਦੇ ਨਾਲ ਤਾਂ ਕੁੜੀ ਨਹੀਂ ਪ੍ਰਮੋਸ਼ਨ ਕਰਨ ਜਾਂਦੀ।
ਪੋਸੀਬਲ ਹੈ ਹੀ ਨਹੀਂ ਕਿ ਉਹਦੇ ਨਾਲ ਪ੍ਰਮੋਸ਼ਨ ਕਰਨ ਚਲੀ ਜਾਵੇ, ਪੋਸੀਬਲ ਹੀ ਨਹੀਂ। ਜਿਸ ਕਰੈਕਟਰ ਨੂੰ ਇੰਨੀ ਨਫ਼ਰਤ ਕਰਦੀ ਹੈ, ਉਹ ਉਹਨੂੰ ਨਫ਼ਰਤ ਕਰਦਾ ਹੈ, ਉਹ ਉਹਦੇ ਘਰੇ ਕਿਵੇਂ ਜਾਵੇਗਾ? ਉਹ ਕੁੜੀ ਉਹਦੇ ਨਾਲ ਕਾਰ ਤੇ ਕਿਵੇਂ ਬਵੇਗੀ? ਸੋ ਇੱਕ ਬੇਤੁਕੀ ਇੱਕ ਸਟੋਰੀ ਬਣਾਈ ਇਹਨਾਂ ਨੇ। ਇਹਨਾਂ ਨੂੰ ਮਰਡਰ ਟਰੇਸ ਨਹੀਂ ਸੀ ਹੁੰਦਾ, ਤਾਂ ਇਹ ਪੁਲਿਸ ਨੇ, ਪ੍ਰਸ਼ਾਸਨ ਨੇ ਆਪਦੀ ਇੱਕ ਕਮਜ਼ੋਰੀ ਜਿਹੜੀ ਛੁਪਾਉਣ ਦੇ ਲਈ ਇਹਨਾਂ ਨੇ ਆਹ ਜਿਹੜੇ ਨਿਹੰਗ ਸਿੰਘ ਨੇ, ਇਨੋਸੈਂਟ ਬੰਦੇ ਜਿਹੜੇ ਉਹ ਫਾਲਸ ਇੰਪਲੀਕੇਟ ਕਰਦੇ ਨੇ।
ਤੁਹਾਨੂੰ ਇਨੋਸੈਂਟ ਲੱਗਦੇ ਉਸ ਕੇਸ ਦੇ ਵਿੱਚ?
ਮੇਰੇ ਦੇਖਣ 'ਚ ਬੰਦੇ ਇਨੋਸੈਂਟ ਨੇ, ਅਜਿਹੀ ਕੋਈ ਗੱਲ ਨਹੀਂ। ਪੁਲਿਸ ਨੇ ਜਾਣਬੁੱਝ ਕੇ ਫਾਲਸਲੀ ਇੰਪਲੀਕੇਟ ਕੀਤੇ ਨੇ। ਇੱਕ ਦੁਨੀਆ ਦੇ ਉੱਪਰ ਇਹ ਦਿਖਾਉਣਾ ਕਿ ਜਿਹੜੇ ਨਿਹੰਗ ਸਿੰਘ ਨੇ ਉਹ ਇਸ ਟਾਈਪ ਦੇ ਨੇ, ਉਹਨਾਂ ਦੇ ਜਿਹੜੇ ਚਿਹਰਿਆਂ ਨੂੰ ਦਾਗੀ ਕਰਨਾ, ਇੱਕ ਉਹਨਾਂ ਦੇ ਖਿਲਾਫ ਇੱਕ ਹੋਰ ਚੀਜ਼ ਲਾਉਣੀ। ਕੱਲ੍ਹ ਦੇ ਤਿੰਨ ਚਾਰ ਬੰਦੇ ਬਕਵਾਸ ਕਰ ਰਹੇ ਨੇ ਰੇਪ ਦੀ, ਉਹ ਪੁਲਿਸ ਨੂੰ ਮੈਂ ਉੱਥੇ ਪੁੱਛਿਆ, ਉਹ ਕਹਿੰਦੇ ਅਜਿਹੀ ਗੱਲ ਹੀ ਨਹੀਂ ਇਸ ਕੇਸ ਦੇ ਵਿੱਚ ਆਈ।
ਪਰ ਉਹਨਾਂ ਨੇ ਤਾਂ ਬੜਾ ਕਿਹਾ ਕਿ ਪਹਿਲਾਂ ਇਹਨਾਂ ਨੇ ਬਲਾਤਕਾਰ ਕੀਤਾ, ਉਹਨੂੰ ਵਰਤਿਆ, ਉਸ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ। ਬੜਾ ਮਤਲਬ ਕਿ ਕੁਝ ਪ੍ਰਚਾਰਕ ਕਹਾਉਂਦੇ ਨੇ, ਕੋਈ ਪੱਤਰਕਾਰ ਕਹਾਉਂਦੇ ਨੇ।
ਨਹੀਂ, ਉਹ ਕੋਲ ਬੈਠੇ ਸੀ। ਸਭ ਤੋਂ ਜਿਹੜੀ ਇਸ ਦੇ ਵਿੱਚ ਬੈਸਟ ਐਵੀਡੈਂਸ ਹੈ, ਉਹ DNA ਦੀ ਹੈ। ਇਹੀ ਤਾਂ ਹੈ, ਪੰਜਾਬ ਦੇ ਅੰਦਰ ਜਿਹੜੇ ਬੰਦੇ ਕਿਤੇ ਕਚਹਿਰੀ ਦੇ ਕੋਲੋਂ ਨਹੀਂ ਲੰਘੇ, ਉਹ ਕਚਹਿਰੀ ਦੀਆਂ ਗੱਲਾਂ ਕਰਨ ਲੱਗ ਪਏ ਨੇ। ਇਹਨਾਂ ਨੂੰ ਬੰਦਾ ਪੁੱਛਣ ਵਾਲਾ ਹੋਵੇ, ਰੇਪ ਦੇ ਵਿੱਚ DNA ਦੀ ਰਿਪੋਰਟ ਆਵੇਗੀ। ਜੇ ਰੇਪ ਹੋਇਆ ਉਹਦੇ ਨਾਲ, ਉਹ ਡਾਕਟਰੀ ਮੁਆਇਨੇ ਦੇ ਵਿੱਚ ਆਉਣਾ ਰੇਪ ਹੋਇਆ ਜਾਂ ਨਹੀਂ ਹੋਇਆ। ਪਰ ਇਹਨਾਂ ਨੂੰ ਜ਼ਿਆਦਾ ਪਤਾ ਹੈ। ਜਿਹੜੇ ਵਿਹਲੇ ਬੈਠੇ ਨੇ, ਕੰਧਾਂ ਦੇ ਉੱਤੇ ਬੈਠੇ ਹੋਏ ਨੇ, ਅਕਲ ਮੌਤ ਨਹੀਂ, ਉਹ ਬੋਲੀ ਜਾਂਦੇ ਨੇ। ਕੋਈ ਰੇਪ ਦੀ ਗੱਲ ਨਹੀਂ ਇਸ ਕੇਸ ਦੇ ਵਿੱਚ ਆਈ। ਇੱਕ ਸਿੰਪਲ ਮਰਡਰ ਆਇਆ। ਮਰਡਰ ਜਿਹੜਾ ਬਲਾਈਂਡ ਮਰਡਰ ਹੈ। ਮਰਡਰ ਦੇ ਵਿੱਚ ਡਾਇਰੈਕਟ ਐਵੀਡੈਂਸ ਕੋਈ ਨਹੀਂ ਆਉਣੀ। ਇਹ ਬਣਾਈ ਹੋਈ ਕਹਾਣੀ ਹੈ। ਯਾਦ ਰੱਖਿਆ ਜੇ, ਜਦ 6 ਮਹੀਨੇ ਸਾਲ ਬਾਅਦ ਕੋਰਟ 'ਚ ਇਹ ਐਵੀਡੈਂਸ ਆਉਣੀ ਹੈ, ਤਾਂ ਮੈਂ ਤੁਹਾਨੂੰ ਲਿਖ ਕੇ ਦੇ ਦੇਣਾ, ਇਸ ਐਵੀਡੈਂਸ 'ਚ ਨਿਕਲਣਾ ਹੀ ਕੁਛ ਨਹੀਂ।
ਇੱਕ ਉਹਦੇ ਕੋਈ ਸੋਸ਼ਲ ਅਕਾਊਂਟ ਦੇ ਉੱਤੇ Amritpal Singh ਮਹਿਰੋ ਦੀ ਵੀਡੀਓ ਜਿਹੜੀ ਆਉਂਦੀ ਹੈ, ਉਹਦੇ ਵਿੱਚ ਉਹਨਾਂ ਕਿਹਾ ਕਿ ਜੇ ਨਾ ਸੁਧਰੇ ਸੁਧਾਰਾਂਗੇ, ਇਦਾਂ ਕਰਾਂਗੇ, ਮੈਨੂੰ ਕਿਤੇ ਹੋਰ ਪਾਸੇ ਰੁਖ ਨਾ ਕਰਨਾ ਪੈ ਜੇ, 5-7 ਸਾਲ ਜੇਲ੍ਹਾਂ 'ਚ ਲੱਗ ਜਾਂਦੇ ਆ। ਉਹ ਵੀਡੀਓ ਬਾਰੇ ਫਿਰ ਕੀ ਕਹੋਗੇ?
ਦੇਖੋ, ਗੱਲ ਨਹੀਂ ਹੈ, ਹੁਣ ਜਿਹੜੀ ਅੱਜ ਕੱਲ੍ਹ ਵੀਡੀਓ ਚੱਲ ਰਹੀਆਂ ਨੇ, ਮੈਂ ਤੁਹਾਨੂੰ ਅੱਗੇ ਵੀ ਗੱਲ ਕਹੀ ਹੈ, ਇਹਨਾਂ ਵੀਡੀਓ ਬਾਰੇ ਹੁਣ ਆਪਾਂ ਕੀ ਕਹੀਏ? ਆਪਾਂ ਇੱਥੇ ਬੈਠੇ ਆ, AI ਦੇ ਨਾਲ ਆਪਾਂ ਨੂੰ ਕਿਸੇ ਗਲ ਪਾ ਦੇਣਗੇ, ਉੱਚੀ ਉੱਚੀ ਆਪਾਂ ਹੱਸਣ ਲੱਗ ਜਾਂਗੇ, ਉੱਚੀ ਉੱਚੀ ਰੋਣ ਲੱਗ ਜਾਂਗੇ। ਤਾਂ ਇਹਨਾਂ AI ਦੇ ਨਾਲ ਕੁਝ ਮਰਜ਼ੀ ਹੋ ਸਕਦਾ ਏ। ਜਦ ਤੱਕ FSL ਦੀ ਰਿਪੋਰਟ ਨਹੀਂ ਹੋਣੀ, ਤਦ ਤੱਕ ਇਹ ਚੀਜ਼ਾਂ ਐਡਮਿਸੀਬਲ ਨਹੀਂ ਹੈ।
ਇਹ ਬਠਿੰਡੇ ਦੇ ਨਾਲ ਕਹਾਣੀ ਜੁੜੀ ਹੈ, ਲੁਧਿਆਣੇ ਤੋਂ ਲਿਆ ਕੇ ਇੱਥੇ ਕਤਲ, ਇਹ ਕਹਾਣੀ ਜੇ ਤੁਸੀਂ ਮੰਨਦੇ ਕੀ ਹੋ, ਪਿੱਛੇ ਕੀ ਹੋਵੇਗਾ?
ਦੇਖੋ, ਮੈਨੂੰ ਤਾਂ ਇਹ ਡਾਊਟ ਹੈ ਕਿ ਇਸ ਲੜਕੀ ਨੂੰ ਕਾਫੀ ਲੋਕ ਨਫ਼ਰਤ ਕਰਦੇ ਸੀ। ਜਿਨ੍ਹਾਂ ਦੇ ਬੱਚੇ ਵੱਡੇ ਨੇ, ਲੋਕ ਬਹੁਤ ਨਫ਼ਰਤ ਕਰਦੇ ਨੇ। ਉਹਨਾਂ ਚੋਂ ਕੋਈ ਮਰਜ਼ੀ ਬੰਦਾ ਕੋਈ ਇਹੋ ਜਿਹਾ ਕਾਂਡ ਕਰ ਸਕਦਾ ਹੈ। ਤਾਂ ਇੱਕੋ ਜ਼ਿਆਦੀ ਨਫ਼ਰਤ ਜਿਹੜੀ ਇਹਨਾਂ ਨੂੰ ਸ਼ੋਅ ਹੁੰਦੀ ਸੀ, ਉਹ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਹੁੰਦੀ ਸੀ। ਤਾਂ ਇਹਨਾਂ ਨੇ, ਮੈਨੂੰ ਲੱਗਦਾ ਹੈ ਕਿ ਉਸੇ ਤੋਂ ਹੀ ਇਹਨਾਂ ਨੇ ਫਾਲਸਲੀ ਇੰਪਲੀਕੇਟ ਕਰ ਦਿੱਤੇ। ਗੱਲ ਇਸ ਤਰ੍ਹਾਂ ਹੈ ਕਿ ਇਹ ਪੰਜਾਬ ਦੇ ਵਿੱਚ ਹਾਲਾਤ ਹੋਏ ਕਿਉਂ? ਇੱਕ ਲੜਕੀ ਹੈ ਜਿਹੜੀ ਇੰਨਾ ਜ਼ਿਆਦਾ, ਮੈਂ ਕਹਿੰਦਾ, ਨੰਗੇਜ, ਇੰਨਾ ਜ਼ਿਆਦਾ ਗਲਤ ਬੋਲਣਾ, ਬੱਚੇ 12 ਸਾਲ ਤੋਂ ਲੈ ਕੇ, 10 ਸਾਲ ਤੋਂ ਲੈ ਕੇ 17 ਸਾਲ ਤੱਕ ਉਹਨਾਂ ਤੇ ਇਫੈਕਟ ਪੈਣਾ, ਇਹ ਕਿਉਂ? ਦੂਸਰੀ ਗੱਲ, ਜਦੋਂ ਉਸ ਲੜਕੀ ਨੇ ਆਪਦਾ ਨਾਂ ਜਿਹੜਾ ਸੀ ਚੇਂਜ ਕਰਕੇ ਰੱਖਿਆ, ਤਾਂ ਪੁਲਿਸ ਇਨਵੈਸਟੀਗੇਸ਼ਨ 'ਚ ਆਉਣਾ ਚਾਹੀਦਾ ਸੀ ਜਾਂ ਪੁਲਿਸ ਨੂੰ ਪਤਾ ਹੋਣਾ ਚਾਹੀਦਾ ਸੀ ਕਿ ਇਹ ਮਿਸਯੂਜ਼ ਕਰ ਰਹੀ ਹੈ।
ਕਿਤੇ ਧੋਖਾਧੜੀ ਤਾਂ ਨਹੀਂ ਕਰ ਰਹੀ ਕਿਸੇ ਦੇ ਨਾਲ?
ਪੰਜਾਬੀਆਂ ਦਾ ਨਾਂ ਵਰਤਿਆ, ਪੰਜਾਬੀਆਂ ਨੂੰ ਬਦਨਾਮ ਕਰਨ ਲਈ।
ਉਹਨੇ ਨਾਂ ਵਰਤਿਆ, ਉਹਨੇ ਨਾਂ ਕਿਉਂ ਵਰਤਿਆ, ਆਪਦਾ ਨਾਂ ਕਿਉਂ ਚੇਂਜ ਕੀਤਾ? ਇਹ ਪੁਲਿਸ ਨੇ ਉਹਦੇ ਖਿਲਾਫ ਕਾਰਵਾਈ ਕਰਨੀ ਪਹਿਲਾਂ ਹੀ ਚਾਹੀਦੀ ਸੀ। ਜਦੋਂ ਉਹਦਾ ਸੋਸ਼ਲ ਮੀਡੀਆ ਅਕਾਊਂਟ ਹੈ ਜਿਹੜਾ, ਉਸ ਨੂੰ ਬਲਾਕ ਕਿਉਂ ਨਹੀਂ ਕੀਤਾ ਪੰਜਾਬ ਸਰਕਾਰ ਨੇ? ਉਦੋਂ ਇਹ ਪੁਲਿਸ ਕਿੱਥੇ ਗਈ ਹੋਈ ਸੀ? ਇਹਦਾ ਮਤਲਬ ਤਾਂ ਇਹ ਹੋਇਆ ਕਿ ਪੰਜਾਬ ਦੇ ਵਿੱਚ ਗੰਦ ਪਾਉਣ ਦੇ ਲਈ, ਪੰਜਾਬ ਦੇ ਬੱਚਿਆਂ ਦਾ ਫਿਊਚਰ ਖਤਮ ਕਰਨ ਦੇ ਲਈ ਇਹ ਜੋ ਪੰਜਾਬ ਸਰਕਾਰ ਹੈ, ਪੰਜਾਬ ਪੁਲਿਸ ਹੈ, ਇਹ ਸਭ ਉਹਨਾਂ ਦੀ ਹੈਲਪ ਕਰਦੀ ਹੈ, ਉਹਨਾਂ ਨੂੰ ਬਚਾਉਂਦੇ ਨੇ। ਪਰ ਜਦੋਂ ਕਿਤੇ ਅਜਿਹੀ ਘਟਨਾ ਹੋ ਜਾਂਦੀ ਹੈ, ਜਦੋਂ ਕਿਤੇ ਡੈਥ ਹੋ ਜਾਂਦੀ ਹੈ, ਫੇਰ ਇਹਨਾਂ ਨੂੰ ਗੁੱਸਾ ਆਉਂਦਾ ਉਸ ਚੀਜ਼ ਦਾ। ਜਦ ਕਿ ਪਹਿਲਾਂ ਤੁਹਾਨੂੰ ਪਤਾ ਨਹੀਂ ਕਿ ਪੰਜਾਬ ਦੇ ਅੰਦਰ ਇਹੋ ਜਿਹੀ ਅਸ਼ਲੀਲ ਹਰਕਤਾਂ ਕੌਣ ਕਰ ਰਿਹਾ, ਪਬਲਿਕ ਨਿਊਸੈਂਸ ਕੌਣ ਪੈਦਾ ਕਰ ਰਿਹਾ। ਜਿਹੜੇ ਬੰਦੇ ਪਬਲਿਕ ਨਿਊਸੈਂਸ ਪੈਦਾ ਕਰਦੇ ਨੇ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ ਸੋਸਾਇਟੀ ਦੇ ਵਿੱਚੋਂ? ਸੋ ਇਹ ਸਾਰਾ ਕੁਝ ਇੱਥੋਂ ਸਾਬਤ ਹੁੰਦਾ ਹੈ ਕਿ ਸਰਕਾਰ ਦੀਆਂ ਨਾਕਾਮੀਆਂ, ਪੁਲਿਸ ਪ੍ਰਸ਼ਾਸਨ ਦੀਆਂ ਕਮਜ਼ੋਰੀਆਂ, اک ਵਾਹ ਦਾਹੀ 'ਚ ਲੱਗੇ ਹੋਏ ਨੇ। ਹਾਂ, ਜੇ ਇਹਨਾਂ ਨੂੰ ਪਤਾ ਲੱਗ ਜੇ ਕਿ ਸੋਸ਼ਲ ਅਕਾਊਂਟ ਬੰਦ ਕਰਨ ਦੇ ਨਾਲ ਪ੍ਰਮੋਸ਼ਨ ਹੋ ਜਾਂਦੀ ਹੈ, ਫੇਰ ਮੈਨੂੰ ਲੱਗਦਾ ਹੈ ਸਹੀ ਕਰਨ ਲੱਗ ਪੈਣ। ਇਹਨਾਂ ਨੂੰ ਸਿਰਫ ਪ੍ਰਮੋਸ਼ਨ ਚਾਹੀਦੀ ਹੈ। ਪ੍ਰਮੋਸ਼ਨ ਇਹਨਾਂ ਨੂੰ ਸੀਆਈਏ ਸਟਾਫ 'ਚ ਮਿਲਦੀ ਹੈ ਕਿ ਜਿੰਨੇ ਬੰਦੇ ਮਰਜ਼ੀ ਬੰਦੇ ਮਾਰ ਦਿਓ, ਇਹਨਾਂ ਦੀ ਪ੍ਰਮੋਸ਼ਨ ਹੋ ਜਾਂਦੀ ਹੈ। ਤੁਸੀਂ ਕਹਿ ਦਿਓ ਕਿ ਅੱਜ ਸੋਸ਼ਲ ਅਕਾਊਂਟ ਬੰਦ ਕਰੋ, ਜਿਹੜੇ ਮਾੜੇ ਬੰਦੇ ਨੇ, ਹਫ਼ਤੇ 'ਚ ਸਾਰਾ ਗੰਦ ਬੰਦ ਹੋ ਜਾਊਗਾ।
ਸੋ ਇਹ Amritpal Singh ਮਹਿਰੋ ਦਾ ਕਹਿੰਦੇ ਅਕਾਊਂਟ ਬੰਦ ਕਰਤਾ, ਜਿੱਥੋਂ ਕਿਤੋਂ ਕੋਈ ਮੈਸੇਜ ਆਉਂਦਾ ਸੀਗਾ।
ਉਹ ਅਕਾਊਂਟ ਤਾਂ ਬੰਦ ਕਰਤਾ ਕਿ ਜਿੰਨਾ ਕੁ ਬੰਦਾ ਬੋਲਦਾ, ਮੈਨੂੰ ਲੱਗਦਾ ਹੈ ਉਹਨੇ ਅੱਜ ਤੱਕ ਕਿਸੇ ਨੂੰ ਧੀ ਭੈਣ ਦੀ ਗਾਲ ਤਾਂ ਕੱਢੀ ਨਹੀਂ। ਉਹਨੇ ਲੋਕ ਫੜੇ ਨੇ। ਤੇ ਹੁਣ ਤੁਸੀਂ ਦੇਖੋ, ਜਿਹੜੇ ਲੋਕ ਫੜੇ ਨੇ, ਜਿਹੜੇ ਉਹਨੇ ਅਲਫ ਨੰਗੇ ਕਰਤੇ ਨੇ, ਸੋਸ਼ਲ ਮੀਡੀਆ ਦੇ ਉੱਪਰ ਦੱਸ ਦਿੱਤਾ ਕਿ ਇਹਨਾਂ ਲੋਕਾਂ ਨੇ ਪੰਜਾਬ 'ਚ ਗੰਦ ਪਾਇਆ ਹੈ, ਤੇ ਯਾਦ ਰੱਖਿਆ ਜੇ, ਕਿਤੇ ਨਾ ਕਿਤੇ ਉਹ ਬੰਦੇ ਇਹਦੇ ਉਲਟ ਹੀ ਜਾਣਗੇ। ਉਹਨਾਂ ਦੇ ਹੱਥ ਵੀ ਹੋ ਸਕਦੇ ਨੇ ਇਹਨੂੰ ਫਸਾਉਣ ਦੇ ਵਿੱਚ। ਇਹ ਬੜੀ ਵੱਡੀ ਇੱਕ ਸਾਜ਼ਿਸ਼ ਹੋ ਸਕਦੀ ਇਸ ਕੇਸ ਦੇ।
ਕਿ ਇਸ ਜਿਹੜਾ ਅੰਨ੍ਹਾ ਕਤਲ ਕਹਿ ਲਈਏ ਕਿ ਇਹਦੇ ਹੋਣ ਤੋਂ ਬਾਵਜੂਦ ਜਿਹੜੇ ਕੇਸ ਰੁਕ ਜਾਣਗੇ? ਕਈਆਂ ਨੇ ਤਾਂ ਮਾਫੀ ਮੰਗੀ ਆ, ਕਈ ਫੇਰ ਵੀ ਕਹਿ ਰਹੇ ਨੇ ਕਿ ਸਾਨੂੰ ਕੋਈ ਪਰਵਾਹ ਨਹੀਂ, ਸਾਡਾ ਘਰ ਦਾ ਗੁਜ਼ਾਰਾ ਹੀ ਇੱਥੋਂ ਚੱਲਦਾ।
ਦੇਖੋ, ਇਹ ਗੁਜ਼ਾਰਾ ਕੋਈ ਪੰਜਾਬ ਦੇ ਅੰਦਰ ਇਹੋ ਜਿਹੇ ਹਾਲਾਤ ਪੈਦਾ ਹੋ ਜਾਣ ਕਿ ਅਸੀਂ ਆਪਦਾ ਨੰਗੇਜ ਕਰਕੇ ਜਾਂ ਆਪਦੀਆਂ ਗੰਦੀਆਂ ਹਰਕਤਾਂ ਕਰਕੇ ਪੈਸਾ ਕਮਾਈਏ, ਇਹ ਪੰਜਾਬ ਦੇ ਬਲੱਡ 'ਚ ਨਹੀਂ ਸੀ। ਤੇ ਪੰਜਾਬ ਦਾ ਬਲੱਡ ਹੈ ਵੀ ਨਹੀਂ, ਪਰ ਉਹਨਾਂ ਨੂੰ ਵੇਖ ਕੇ ਪੰਜਾਬ ਦਾ ਬਲੱਡ ਖਰਾਬ ਜ਼ਰੂਰ ਹੋਇਆ। ਸੋ ਇਹ ਚੀਜ਼ਾਂ ਜਿਹੜੀਆਂ ਨੇ ਸਰਕਾਰ ਨੂੰ ਬੰਦ ਕਰਨੀਆਂ ਚਾਹੀਦੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਨੂੰ ਇਹੋ ਜਿਹੀ ਮੌਤ ਤੋਂ ਜਾਂ ਬਲਾਈਂਡ ਮਰਡਰ ਹੋਣ ਤੋਂ ਪਹਿਲਾਂ ਹੀ ਇਹਨਾਂ ਚੀਜ਼ਾਂ ਨੂੰ ਕਾਬੂ
ਅੱਛਾ, ਇਹ ਵੀਡੀਓ ਵੇਖਣ ਤੋਂ ਬਾਅਦ ਹੁਣ ਦੋ ਪੁਆਇੰਟ ਆਫ ਵਿਊ ਬਣ ਗਏ ਨੇ। ਇਹ ਜਿੱਦਣ ਮਰਡਰ ਹੁੰਦਾ ਨਾ, ਉਦਣ ਹੀ ਸੋਸ਼ਲ ਮੀਡੀਆ ਦੇ ਉੱਤੇ اک ਚੀਜ਼ਾਂ ਜਿਹੜੀਆਂ ਨੇ ਵਾਇਰਲ ਹੋ ਜਾਂਦੀਆਂ ਨੇ ਕਿ Amritpal Singh ਮਹਿਰੋਂ ਜਿਹੜੇ ਨੇ ਜੀ, ਉਹਨਾਂ ਨੇ ਗੱਡੀ ਚਾੜ੍ਹਤਾ, ਕਿਉਂ ਉਹਨਾਂ ਨੇ ਇਸ ਤੋਂ ਪਹਿਲੇ ਵਾਰਨ ਕੀਤਾ ਸੀ। ਲੇਕਿਨ ਕੀ ਭਾਈ Amritpal Singh ਮਹਿਰੋਂ ਜਿਹੜੇ ਨੇ, ਉਹਨਾਂ ਨੇ ਆਪ ਕਿਸੇ ਅਕਾਊਂਟ ਦੇ ਉੱਤੇ ਨਾ ਕੋਈ ਪੋਸਟ ਪਾਈ ਕਿ ਇਹ ਮੇਰੇ ਵੱਲੋਂ ਹੋਇਆ ਜਾਂ ਮੇਰੇ ਲੇਕਿਨ ਇੱਕ ਬੰਦਾ, ਹੁਣ ਤੁਸੀਂ ਹੋ, ਤੁਸੀਂ ਕਿਸੇ ਬੰਦੇ ਨੂੰ ਵਾਰਨ ਕਰ ਦਿੰਦੇ ਹੋ, ਤੁਸੀਂ ਹੋਰ ਬੰਦਿਆਂ ਨੂੰ ਵੀ ਵਾਰਨ ਕਰ ਦਿੰਦੇ ਹੋ ਵੀ ਇੱਦਾਂ ਦੇ ਕੰਮ ਨਾ ਕਰ, ਇੱਦਾਂ ਦੀਆਂ ਵੀਡੀਓ ਨਾ ਬਣਾ, ਇਹਦੇ ਮਾਹੌਲ ਦੇ ਉੱਤੇ ਇਹਦਾ ਭੈੜਾ ਅਸਰ ਪੈਂਦਾ ਹੈ। ਲੇਕਿਨ ਉਹਦਾ ਫਿਰ ਬਾਅਦ ਚ ਮਰਡਰ ਹੋ ਜਾਂਦਾ ਹੈ। ਹਰ ਬੰਦਾ ਇਹੀ ਸੋਚੇਗਾ ਕਿ ਯਾਰ ਉਹ ਬੱਬੂ ਨੇ ਮਤਲਬ ਗੱਲ ਕੀਤੀ ਸੀ।
ਤੁਸੀਂ ਵੀ ਉਹਦੇ ਨਾਲ ਨਫ਼ਰਤ ਕਰ ਰਹੇ ਹੋਵੋਗੇ, ਹੋਰ ਭਾਈ ਵੀ ਨਫ਼ਰਤ ਕਰ ਰਹੇ ਹੋਣਗੇ, ਉਹਦੇ ਵਿੱਚ ਫਾਇਦਾ ਲੈ ਲੈਣਾ ਕਿਸੇ ਹੋਰ ਬੰਦੇ ਨੇ ਕਿ ਯਾਰ।
ਇਹਦਾ ਇੱਕ ਇਹ ਵੀ ਪਹਿਲੂ ਹੋ ਸਕਦਾ ਹੈ ਕਿ ਤੁਸੀਂ ਮਤਲਬ ਕਿਸੇ ਬੰਦੇ ਨੂੰ ਕਰਦੇ ਪਏ ਹੋ ਕੋਈ ਬਈ ਤੂੰ ਇੱਦਾਂ ਦੇ ਕੰਮ ਨਾ ਕਰ, ਤੂੰ ਨਾ ਕਰ, ਤੂੰ ਵੀ ਨਾ ਕਰ, ਤੂੰ ਵੀ, ਉਹ ਪ੍ਰੋਮੀਨੈਂਟ ਕਰ ਦਿੰਦਾ 15-20 ਬੰਦੇ ਵੀ ਤੁਸੀਂ ਆਹ ਕੰਮ ਚੋਂ ਮੁੜ ਜਾਓ। ਹੈਂ, ਉਹਨੇ ਸਭ ਤੋਂ ਵੱਧ ਇੱਕ ਬੰਦੇ ਨੂੰ ਕੀਤਾ ਹੁੰਦਾ ਕਿ ਤੂੰ ਤੇ ਬਾਜ਼ ਆ ਜਾਣਾ, ਤੇਰਾ ਤੇ ਬਹੁਤਾ ਕੰਮ ਖਰਾਬ ਤੂੰ ਕਰਨ ਡਿਆ। ਉਹ ਜਿਹੜੇ ਦੂਜਿਆਂ ਦਾ ਨਾਂ ਲਿਆ ਕਿ ਉਹ ਉਹਦੇ ਤੇ ਬਲੇਮ ਪਾਉਣ ਵਾਸਤੇ ਜਾਂ ਉਹਨੂੰ ਟਾਰਗੇਟ ਕਰਨ ਵਾਸਤੇ ਭਾਈ Amritpal Singh ਮਹਿਰੋਂ ਜਿਹੜੇ ਨੇ, ਉਹ ਅਗਰ ਇਹ ਕਾਂਡ ਕਰ ਦਿੰਦੇ ਨੇ ਤੇ ਡਾਇਰੈਕਟਲੀ ਮਤਲਬ ਹਰ ਬੰਦਾ ਜਿਹੜਾ ਉਹ ਇਹੀ ਸੋਚੇਗਾ ਕਿ Amritpal Singh ਨੇ ਮਤਲਬ ਉਹਨਾਂ ਨੇ ਕੀਤਾ, ਮਹਿਰੋਂ ਨੇ ਕੀਤਾ ਇਹ ਕੰਮ।
ਬਿਲਕੁਲ।
ਲੇਕਿਨ ਇਹਦੇ ਪਿੱਛੇ ਹੱਥ ਕਿਸੇ ਹੋਰ ਦਾ ਵੀ ਹੋ ਸਕਦਾ ਹੈ, ਇੱਧਰ ਨੂੰ ਵੀ ਸੋਚਿਆ ਜਾ ਸਕਦਾ।
ਮੈਂ ਉਹੀ ਤੇ ਕਹਿ ਰਿਹਾ ਵਾਂ ਨਾ ਕਿ ਕਿਸੇ
ਜਿੰਨੀ ਦੇਰ ਤੱਕ ਭਾਈ Amritpal Singh ਮਹਿਰੋਂ ਆਪ ਨਹੀਂ ਆਂਦੇ, ਆਪ ਯਾਰ ਇੱਕ ਨਿਡਰ ਬੰਦਾ ਹੈ, ਇੱਕ ਨਿਹੰਗ ਸਿੰਘ ਬੰਦਾ, ਮਤਲਬ ਉਹ ਇਹ ਚੀਜ਼ ਤੇ ਹੋ ਹੀ ਨਹੀਂ ਸਕਦਾ ਕਿ ਉਹ ਮੌਤ ਤੋਂ ਡਰ ਜਾਏ ਜਾਂ ਝੂਠ ਮਾਰ ਦੇਵੇ।
ਜਿਹੜਾ ਬੰਦਾ ਸਰੇਆਮ ਅਗਲੇ ਬੰਦੇ ਨੂੰ ਇਹ ਚੀਜ਼ਾਂ ਸਮਝਾ ਰਿਹਾ ਵਾ, ਇਸ ਚੀਜ਼ ਦਾ ਥ੍ਰੈਟ ਦੇ ਰਿਹਾ ਕਿ ਯਾਰ ਉਹ ਬੰਦੇ ਨੂੰ ਕੀ ਇਸ ਚੀਜ਼ ਆਰ ਹੈਗੀ ਆ ਕਿ ਉਹ ਕਹਵੇ ਕਿ ਯਾਰ ਮੈਂ ਨਹੀਂ ਮਾਰਿਆ।
ਹਾਂ, ਉਹ ਆਪ ਆਖੇਗਾ।
ਇਹਦਾ ਮਤਲਬ ਫਿਰ ਹੁਣ ਕੋਈ ਵਿੱਚ
ਹੁਣ ਪੁਲਿਸ ਆਖਣ ਡਈ ਹੈ ਜੀ, ਇਹ ਬੜੀ ਇੱਕ ਕ੍ਰਿਟੀਕਲ ਨਿਊਜ਼ ਹੈ ਕਿ ਜਿਹੜੀ ਪੁਲਿਸ ਆਖਣ ਡਈ ਹੈ ਕਿ Amritpal Singh ਮਹਿਰੋਂ ਜਿਹੜਾ ਉਹ ਦੁਬਈ ਚਲਾ ਗਿਆ। ਇਹ it means ਇਸ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਕਿ ਭਾਈ Amritpal Singh ਜਿਹੜੇ ਨੇ, ਪੰਜਾਬੀ ਲਹਿਰ, ਉਹ ਕੀ ਹੈ, ਮਤਲਬ ਉਹਨਾਂ ਦੀ ਆਪਣੀ ਲਹਿਰ ਸੀ, ਤੇ ਉਹ ਕੀ ਕੀਤਾ ਸੀ ਕਿ ਉਹਨਾਂ ਬਾਰੇ ਵੀ ਇਹੀ ਸੀ ਕਿ ਭੱਜ ਗਿਆ, ਇੰਜ ਹੋ ਗਿਆ, ਇੰਜ ਹੋ ਗਿਆ, ਲੇਕਿਨ ਉਹ ਬਾਅਦ ਚ ਪਤਾ ਲੱਗਾ ਕਿ ਪੁਲਿਸ ਦੇ ਕੋਲ ਹੈ।
ਇਹੀ ਤੇ ਗੱਲ ਆ, ਲਾਇਰ ਕੀ ਕਹਿ ਰਹੇ ਨੇ, ਇਹ ਵੀ ਤੇ ਇਹੀ ਕਹਿ ਰਹੇ ਨੇ ਨਾ ਕਿ ਅਕਸਰ ਔਕਾਤ ਕਿਹਾ ਐਵੇਂ ਹੀ ਜਾਂਦਾ ਵਾ ਕਿ ਇੱਥੋਂ ਭੱਜ ਗਏ ਨੇ, ਬਾਅਦ ਵਿੱਚ ਉਹਨਾਂ ਨੂੰ ਪੁਲਿਸ ਇਨਕਾਊਂਟਰ ਦੇ ਵਿੱਚ ਮਾਰ ਦਿੱਤਾ ਜਾਂਦਾ ਵਾ। ਹੁੰਦਾ ਇਹਨਾਂ ਦੇ ਕੋਲ ਹੀ ਆ, ਕਸਟਡੀ ਇਹਨਾਂ ਦੇ ਵਿੱਚ ਹੀ ਹੁੰਦੀ ਆ। ਸਿਰਫ ਆਪਣੇ ਆਪ ਨੂੰ ਸੇਵ ਕਰਨ ਵਾਸਤੇ ਉਹਨਾਂ ਨੇ ਇਲਜ਼ਾਮ ਲਾ ਦੇਣਾ।
ਪਹਿਲੇ ਇਨਵੈਸਟੀਗੇਟ ਜਿਹੜੀ ਹੈ ਹੋਣੀ ਚਾਹੀਦੀ ਹੈ। ਅੱਛਾ, ਇਹ ਜਦੋਂ ਮਰਡਰ ਹੁੰਦਾ ਉਸ ਤੋਂ ਫੌਰਨ ਬਾਅਦ ਹੀ ਸੋਸ਼ਲ ਮੀਡੀਆ ਭਰ ਜਾਂਦਾ ਹੈ। ਅਸੀਂ ਵੀ ਉਦੋਂ ਦਾ ਇਹੀ ਸਮਝਣ ਡਏ ਸਾਂ ਕਿ ਭਾਈ Amritpal Singh ਮਹਿਰੋਂ ਨੇ ਜਿਹੜਾ ਗੱਡੀ ਚਾੜਿਆ। ਵੇਖੋ ਜੀ, ਅਗਰ ਤੇ ਉਹਨਾਂ ਨੇ ਚਾੜਿਆ, ਪੰਜਾਬ ਸਪੋਰਟ ਵੀ ਉਹਨਾਂ ਦੀ, ਹਰ ਬੰਦਾ ਉਹਨਾਂ ਦੀ ਸਪੋਰਟ ਦੇ ਵਿੱਚ ਖਲੋਤਾ ਸੀ ਕਿ ਹਾਂ ਜੀ ਸਪੋਰਟ ਕਰਨ ਡਿਆ ਸੀ। ਲੇਕਿਨ ਇਹ ਹੈ ਕਿ ਅਗਰ ਉਹਨਾਂ ਨੇ ਚਾੜਿਆ ਤੇ ਉਹ ਡੈਫੀਨੇਟਲੀ ਉਹ ਸਟੇਟਮੈਂਟ ਵੀ ਦੇਣਗੇ ਕਿ ਵੀ ਹਾਂ, ਐਡਮਿਟ ਕਰਨਗੇ ਇਸ ਚੀਜ਼ ਨੂੰ, ਕਿਉਂਕਿ ਉਹਨਾਂ ਨੂੰ ਕੋਈ ਫਿਰ ਡਰ ਤੇ ਕੋਈ ਨਹੀਂ ਕਿਸੇ ਚੀਜ਼ ਦਾ।
ਉਹ ਐਡਮਿਟ ਕਰ ਲੈਣਗੇ। ਹੈਗਾ
ਲੇਕਿਨ ਅਗਰ ਉਹਨਾਂ ਨੇ ਨਹੀਂ ਕੀਤਾ, ਉਹਨਾਂ ਦੀ ਕੋਈ ਸਟੇਟਮੈਂਟ ਵੀ ਨਹੀਂ ਆਉਂਦੀ, ਉਹ ਬੰਦਾ ਵੀ ਭਾਈ Amritpal Singh ਮਹਿਰੋਂ ਵੀ ਸਾਹਮਣੇ ਨਹੀਂ ਆਉਂਦੇ ਪਏ, ਉਹਨਾਂ ਨੂੰ ਨੱਸਣ ਦੀ ਕੀ ਲੋੜ ਸੀ ਦੁਬਈ? ਇੱਕ ਚੀਜ਼ ਹੈ।
ਇਹਦਾ ਮਤਲਬ ਹੈ ਕਿ ਭਾਈ
ਇਹਦਾ ਮਤਲਬ ਦਾਲ 'ਚ ਕੁਛ ਨਾ ਕੁਛ ਕਾਲਾ ਹੈ, ਕੋਈ ਚੀਜ਼ ਮਸਲਾ ਮਸਾਇਲ ਹੈ।
ਬਿਲਕੁਲ ਹੈ, ਬਿਲਕੁਲ ਹੈ।
ਤੇ ਇਹਦੀ ਫਿਰ ਇਨਵੈਸਟੀਗੇਸ਼ਨ ਹੋਏਗੀ ਤਾਂ ਪਤਾ ਲੱਗੇਗਾ, ਐਵੇਂ ਹੀ ਆਪਾਂ
ਹਾਂ, ਦੇਖੋ, ਹੁਣ ਇਲਜ਼ਾਮ ਲੱਗ ਰਹੇ ਨੇ ਜੀ, ਰੇਪ ਦੇ ਇਲਜ਼ਾਮ ਵੀ ਲੱਗ ਰਹੇ, ਸਾਰਾ ਕੁਝ। ਬਈ ਜਦੋਂ
ਸਰ, ਵੀਡੀਓ ਦੇ ਸ਼ੁਰੂ 'ਚ ਅਸੀਂ ਵੀ ਇਹੀ ਗੱਲ ਕੀਤੀ ਸੀ ਕਿ ਹਣ ਅਸੀਂ ਵੀਡੀਓ ਤੇ ਨਹੀਂ ਸੀ ਵੇਖਿਆ ਕਿ ਵੀਡੀਓ ਦੇ ਵਿੱਚ ਕੀ ਹੈ, ਲੇਕਿਨ ਅਸੀਂ ਉਦੋਂ ਇਹੀ ਗੱਲ ਕਰਨ ਡਏ ਸਾਂ ਕਿ ਭਾਈ Amritpal Singh ਮਹਿਰੋਂ ਵੱਲੋਂ ਮਤਲਬ ਜਿਹੜਾ ਹੈ, ਉਹਨਾਂ ਨੇ ਵੱਲੋਂ ਗੱਡੀ ਚੜ੍ਹਾਇਆ ਗਿਆ ਹੈ, ਲੇਕਿਨ ਇਹ ਚੀਜ਼ ਦੇ ਵਿੱਚ ਹੋਰ ਨਿਕਲਣ ਡਈ ਹੈ। ਜਦੋਂ ਭਾਈ Amritpal Singh ਮਹਿਰੋਂ ਇਸ ਚੀਜ਼ ਤੋਂ ਇਨਕਾਰੀ ਨੇ, ਉਹ ਨਹੀਂ ਮੰਨ ਰਹੇ, ਉਹ ਮਤਲਬ ਕਿ ਸਾਡੇ ਵੱਲੋਂ ਇਹ ਨਹੀਂ ਕੀਤਾ ਗਿਆ, ਤੇ it means ਕਿ ਉਹਨਾਂ ਨੂੰ ਫਸਾਣ ਦੀ ਕੋਸ਼ਿਸ਼ ਕੀਤੀ ਜਾਣ ਡਈ ਹੈ ਨਾ ਫਿਰ ਕਿਸੇ ਪਾਸਿਓਂ। ٹھیک ਹੈ, ਇੱਕ ਗੰਦ ਸੀ, ਉਹਦਾ ਸਫਾਇਆ ਹੋਇਆ, ਜਿਹਨੇ ਵੀ ਕਰਤਾ, ਲੇਕਿਨ ਉਹ ਜਿਹਨੇ ਕੀਤਾ, ਹੁਣ ਉਹਦੀ ਥਾਂ ਤੇ ਕਿਸੇ ਹੋਰ ਨੂੰ ਤੇ ਨਹੀਂ ਫਸਾਇਆ ਜਾ ਸਕਦਾ।
ਬਿਲਕੁਲ ਇਸ ਤਰ੍ਹਾਂ ਹੀ ਹੈ।
ਇਹ ਚੀਜ਼ ਜਿਹੜੀ ਹੈ
ਵਿੱਚ ਏਜੰਸੀਆਂ ਵੀ ਇਨਵੋਲਵ ਹੋ ਸਕਦੀਆਂ, ਕਿਸੇ ਦੀ ਜ਼ਾਤੀ ਦੁਸ਼ਮਣੀ ਵੀ ਹੋ ਸਕਦੀ ਆ, ਬਹੁਤ ਸਾਰੇ ਪਹਿਲੂ ਨੇ।
ਬੜਾ ਕੁਝ, ਬੜਾ ਕੁਝ ਹੋ ਸਕਦਾ ਹੈ। ਔਰ ਫਿਰ ਜਦੋਂ ਗੱਲ ਨਿਹੰਗ ਸਿੰਘਾਂ ਤੇ ਆਉਂਦੀ ਜਾਂਦੇ ਨੇ, ਉਦੋਂ ਫਿਰ ਥੋੜ੍ਹਾ ਜਿਹਾ ਹੋਰ ਉਹਨਾਂ ਨੂੰ ਅੱਗੇ ਪਿੱਛੇ ਤੇ ਇੱਧਰ ਉੱਧਰ ਜਿਹੜਾ ਹੈ ਫਸਾਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾਂਦੀ ਹੈ।
ਬਿਲਕੁਲ ਇਸ ਤਰ੍ਹਾਂ ਹੀ।
ਚਲੋ, ਬਾਕੀ ਇੱਕ ਦੋ ਦਿਨਾਂ 'ਚ ਹੋਰ ਚੀਜ਼ਾਂ ਕਲੀਅਰ ਹੋ ਜਾਣਗੀਆਂ, ਲੇਕਿਨ ਹਾਲੇ ਤੱਕ ਭਾਈ Amritpal Singh ਮਹਿਰੋਂ ਹੋਣਾਂ ਦਾ ਕੋਈ ਵੀ ਸਟੇਟਮੈਂਟ ਜਿਹੜੀ ਹੈ ਉਹ ਨਹੀਂ ਸਾਹਮਣੇ ਆਈ। ਉਹਨਾਂ ਦੀ ਜਿੰਨੀ ਦੇਰ ਸਟੇਟਮੈਂਟ, ਕੋਈ ਬਿਆਨ, ਕੋਈ ਪੋਸਟ, ਕੋਈ ਚੀਜ਼ ਸਾਹਮਣੇ ਨਹੀਂ ਆਉਂਦੀ, ਉਨੀ ਦੇਰ ਤੱਕ ਆਪਾਂ ਇਹ ਕਨਫਰਮ ਜਾਂ ਇਹ ਚੀਜ਼ ਨੂੰ ਡਿਨਾਈ ਨਹੀਂ ਕਰ ਸਕਦੇ ਕਿ ਇਹ ਜਿਹੜਾ ਜੋ ਕੁਛ ਵੀ ਹੋਇਆ ਹੈ, ਕਿਹਦੇ ਵੱਲੋਂ ਕੀਤਾ ਗਿਆ ਹੈ। ਬਾਕੀ ਇਨਵੈਸਟੀਗੇਸ਼ਨ ਵੇਖੋ ਜੀ ਚੱਲਦੀ ਪਈ ਹੈ, ਚੀਜ਼ਾਂ ਜਿਹੜੀਆਂ ਨੇ ਉਹ ਹੋਣ ਡਈਆਂ ਨੇ, ਉਹਨਾਂ ਨੂੰ ਟਾਈਮ ਲੱਗੇਗਾ। ਤੇ ਲੇਕਿਨ ਭਾਈ Amritpal Singh ਮਹਿਰੋਂ ਦਾ ਗਾਇਬ ਹੋਣਾ ਜਿਹੜਾ ਇੱਕ ਕੁਐਸਚਨ ਮਾਰਕ ਹੈ, ਸਵਾਲੀਆ ਨਿਸ਼ਾਨ ਹੈ ਕਿ ਉਹ ਕਿੱਥੇ ਗਏ।
ਬਿਲਕੁਲ ਕੁਐਸਚਨ
ਮਤਲਬ ਸਰਕਾਰ, ਅਗਰ ਤੇ ਉਹਨਾਂ ਵੱਲੋਂ ਕੀਤਾ ਹੁੰਦਾ ਤੇ ਉਹਨਾਂ ਨੂੰ ਬਾਹਰ ਜਾਣ ਦੀ ਲੋੜ
ਯਾਰ, ਜਾਂ ਉਹਨਾਂ ਨੇ ਡਿਨਾਈ ਕਰ ਦੇਣਾ ਸੀਗਾ ਜਾਂ ਐਡਮਿਟ ਕਰ ਲੈਣਾ ਸੀਗਾ। ਇਸ ਤਰ੍ਹਾਂ ਗਾਇਬ
ਠੀਕ ਹੈ, ਲੇਕਿਨ ਇਸ ਤਰ੍ਹਾਂ ਦਾ ਤਰੀਕਾ ਜਿਹੜਾ ਇਹ ਨਹੀਂ ਸੀ ਹੋਣਾ। ਚਲੋ, ਬਾਕੀ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਕਰੋ। ਆਪਾਂ ਅਗਲੇ ਵੀਡੀਓ 'ਚ ਆਉਂਦੇ ਹਾਂ ਜੀ, ਤੇ ਰੱਖੋ ਆਪਣਾ ਖਿਆਲ।